ਹਾਂਜੀ, ਤੁਸੀਂ ਖੁੰਡਾ ਕੱਲ ਖਾਲੀ ਘੁੱਟ ਜਾਂਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ?
ਹੂੰ, ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਅੱਜ ਜੀ ਬਹੁਤ ਸਪੈਸ਼ਲ ਚੀਜ਼ ਬਣਨ ਲੱਗੀ ਆ, ਰਿੰਪਲ ਬਹੁਤ ਖਾਂਦੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਠਾਕ ਹੋ?
ਚਮਚ ਲਿਆਓ ਅਸੀਂ।
ਅਸੀਂ ਅੱਜ ਕੱਲ ਬਣੀਆਂ ਆ, ਕੀ ਬਣੀਆਂ ਆਪਾਂ ਅੱਜ ਕੱਲ?
ਕਸ਼ਿਸ਼ ਪੁੱਤ, ਚਮਚ ਫੜਾਈ। ਅਸੀਂ ਕਦੀ ਡਾਕਟਰ, ਕਦੀ ਡਾਕਟਰ
ਇੱਧਰ ਆ ਜਾ ਮੇਰਾ ਪੁੱਤ, ਬਾਅਦ ਚ ਬਾਜੀ ਮੋੜਦੀ ਨਾ, ਇੱਧਰ ਪਿੱਛੇ ਦੀ ਬੈਕ ਸਾਈਡ। ਚਲੋ,
ਕਸ਼ੀ ਵੀ ਚਮਚ ਫੜਾਈ ਪੁੱਤ। ਅਸੀਂ ਨਹੀਂ ਪਾਈ ਪਹਿਲਾਂ।
ਇਹ ਕਮਲੀ ਕਰਦੀ ਸਾਡੀ। ਅੱਜ ਕੀ ਬਣਾ ਰਹੇ ਆ?
ਬਹੁਤ ਵਧੀਆ ਜਾਨਦਾਰ ਚੀਜ਼ ਬਣਾਉਣ ਲੱਗੇ ਆ। ਤੁਹਾਨੂੰ ਪਤਾ ਹੀ ਆ ਕਿ ਜਦੋਂ ਬੱਚਾ ਘਰ ਆਉਂਦਾ ਆ, ਮਤਲਬ ਕਿ ਬੱਚਾ ਹੋ ਜਾਂਦਾ, ਡਿਲੀਵਰੀ ਹੋ ਜਾਂਦੀ ਆ, ਤੇ ਬਾਅਦ ਵਿੱਚ ਤੇ ਲੇਡੀਜ਼ ਹੈਂ ਬਾਅਦ ਵਿੱਚ ਲੇਡੀਜ਼ ਦੇ ਲਈ ਕਿਹੜੀ ਚੀਜ਼ ਵਧੀਆ ਹੁੰਦੀ ਆ, ਆਪਾਂ ਬਣਾ ਕੇ ਦਿੰਦੇ ਆ ਪੰਜੀਰੀ ਉਹਨਾਂ ਨੂੰ।
ਸ਼ੀਸ਼ਾ ਬੰਦ ਕਰਤਾ ਮੜਾ ਚੱਲ ਰਹਿਣ ਦੇ। ਉਹਨੂੰ ਕਹਿੰਦਾ ਮੈਂ ਕੋਈ ਨਹੀਂ।
ਕਈ ਦਾਬੜਾ ਕਹਿੰਦੇ ਇਹਨੂੰ, ਕਈ
ਹੂੰ,
ਕਈ ਸੁੰਢ ਕਹਿੰਦੇ
ਗਜਾ ਕਹਿੰਦੇ ਆ।
ਕਈ ਕਹਿੰਦੇ ਗਜਾ ਕਹਿੰਦੇ ਆ, ਕੋਈ ਸੁੰਡ ਕਹਿੰਦੇ ਆ, ਉਹ ਬਣਾ ਕੇ ਦੇਈਦੀ ਆ।
ਗਜਾ। ਤੁਸੀਂ ਜੋ ਕਹਿਣਾ ਉਹ ਕਹਿ।
ਤਾਂ ਆ ਮੈਨੂੰ ਪਤਾ ਨਾ ਹੁਣ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ,
ਜੋ ਤੁਸੀਂ ਕਹਿਣਾ ਉਹ ਕਹਿ ਸਕਦੇ ਆ। ਆ ਪਹਿਲਾਂ ਵਿੱਚ ਪਾਏ ਬਦਾਮ, ਬਦਾਮ ਦੇਖੀ ਖਾ ਕੇ ਕਿੱਦਾਂ ਦੇ ਆ, ਸਵਾਦ ਆ।
ਹਰ ਇੱਕ ਸ਼ਹਿਰ ਦੇ ਵਿੱਚ ਇਹਨੂੰ ਅਲੱਗ-ਅਲੱਗ ਨਾਂ ਤੋਂ ਬਣਾਉਂਦੇ ਹੁੰਦੇ ਸੀਗੇ, ਰੋਸਟ ਕੀਤਾ।
ਇਹ ਦੇਸੀ ਘੀ ਪਾਇਆ? ਹਾਂ, ਕਿੰਨਾ ਸਵਾਦ ਆ।
ਤਾਂ ਹੀ ਸਮੈਲ ਵਧੀਆ।
ਤੇ
ਕਈ ਖਾ ਦੇ।
ਐਦਾਂ ਸਾਰੇ ਖਾਈ ਜਾਵੋ ਅੱਧੇ ਬਦਾਮ ਤਾਂ।
ਕਿੱਦਾਂ ਮੂੰਗਫਲੀ ਨਹੀਂ, ਮੂੰਗਫਲੀ ਇਹ ਕਿੱਦਾਂ ਮੂੰਗਫਲੀ ਹੁੰਦੀ ਆ?
ਇਹ ਭੋਗ ਲਾਉਣਾ। ਹਾਂ
ਚਲੋ ਗਰਮ ਨਹੀਂ ਲੱਗਦਾ, ਤਾਂ ਲਾ ਵੀ ਅੱਡੀ ਕਈ
ਭੋਗ ਥੋੜਾ ਲਾਈ ਜਾਂਦਾ।
ਨਾ
ਹਾਂ,
ਵਾਰੀ ਖਾ ਕੇ।
ਲਾਈਦਾ ਹੁੰਦਾ ਭੋਗ।
ਲਾਤਾ ਬਾ ਆਪਾਂ।
ਭੋਗ ਲਾਈ ਦਾ ਤੇ
ਉਹ ਦੇਖੋ ਕਿੱਦਾਂ ਉਹ ਉਹ ਹੈਰਾਨ ਤੋਂ ਦੇਖੀ ਕਿੱਦਾਂ।
ਆਹ ਗਰਮ ਗਰਮ ਮੂੰਹ ਚ ਪਾ ਲਿਆ।
ਨਹੀਂ ਨਹੀਂ
ਆਹ ਦੇ ਗਰਮ ਗਰਮ ਮੂੰਹ ਚ ਪਾ ਲਿਆ ਮੇਰੇ ਵਿੱਚ ਲਾ ਕੇ।
ਨਹੀਂ, ਮੈਂ
ਮੂੰਹ ਚ ਹੀ ਪਾ ਦੇ।
ਇਹਨੂੰ ਟਾਈਮ ਲੱਗ ਜਾਂਦਾ ਵੀ ਦੋ ਤਿੰਨ ਘੰਟੇ ਲੱਗ ਜਾਂਦੇ ਆ।
ਟਾਈਮ ਲੱਗਦਾ ਪਰ ਸਵਾਦ ਬਹੁਤ ਚੀਜ਼ ਆ, ਬਹੁਤ ਸਵਾਦ ਆ। ਦੇਖੋ ਬਦਾਮ।
ਨਹੀਂ, ਹਾਸੀਆਂ ਖੇਡੀਆਂ ਕਰਦਿਆਂ ਨੂੰ ਟਾਈਮ ਨਹੀਂ ਲੱਗਣਾ, ਗੱਲਾਂ ਬਾਤਾਂ 'ਚ ਟਾਈਮ ਪਾਸ ਹੋ ਜਾਂਦਾ ਵਧੀਆ।
ਮੈਂ ਕਿਹਾ ਵੀ ਅਸੀਂ ਸਿਆਣੇ ਬੰਦੇ, ਸਾਨੂੰ ਬੈਠਣ ਵਾਲਾ ਕੰਮ ਦੇ ਦਿਓ।
ਹੂੰ, ਸਿਆਣੇ ਬੰਦੇ ਵੀ ਚਾਹੀਦੇ ਆ।
ਉਹ ਆਹੋ।
ਅਸੀਂ ਸਿਆਣੇ ਬੰਦੇ ਬਹਿ ਕੇ ਕੰਮ ਕਰ ਸਕਦੇ ਹਾਂ।
ਹਮ।
ਸਾਰਕਾ ਕਹਿੰਦੀ ਮੈਂ ਵੀ
ਨਹੀਂ ਤਾਂ ਰਿੰਪਲ ਨੇ ਟੇਬਲ ਤੇ ਖੜੀ ਹੋ ਕਰ ਲਾ ਬਣਾ ਦੀ ਕੰਮ।
ਚਮਚੇ ਨਹੀਂ ਹੁੰਦੀ ਕਦੀ ਪਤਾ ਕੋਈ ਨਹੀਂ ਭਰਾਵਾ।
ਨਹੀਂ ਆਪਾਂ
ਮੈਂ ਉੱਤੇ ਖੁੰਡਾ ਰੱਖ ਕੇ ਕੁੱਟਣ ਲੱਗ।
ਨਾ, ਮੈਂ ਤਾਂ ਨਹੀਂ, ਹੁਣ ਮੈਂ ਕਹਿਣ ਲੱਗੀ ਸੀ।
ਕੀ ਆਹ ਤੇ ਕਰਦੀ
ਇਹ ਮੈਨੂੰ ਲੱਗਦਾ ਜਦ ਤੱਕ ਤਿਆਰ ਹੋਣੀ, ਅੱਧੇ ਬਦਾਮ ਤਾਂ
ਗਰਮ ਗਰਮ।
ਹਾਂ, ਮੈਨੂੰ ਤਾਂ ਲੱਗਦਾ ਬਦਾਮ ਨੂੰ ਖਾ ਲੈਣੇ।
ਖਾ ਹੀ ਲੈਣੇ।
ਨਹੀਂ, ਸਵਾਦ ਹੈ, ਸਵਾਦ ਹੈ ਬਦਾਮ। ਹੋਰ ਕੀ ਪਾਉਣਾ ਇਹ ਚ?
ਇਹ ਦਰਅਸਲ ਗ੍ਰਾਈਂਡ ਕਰਨੇ ਆ ਅਸੀਂ ਫਿਰ।
ਬਹੁਤ ਕੁਝ ਪੈਣਾ ਆ, ਆਹ ਸਮਾਨ ਸਾਰਾ ਪੈਣ ਵਾਲਾ ਹੀ ਆ।
ਹੂੰ,
ਦੇਖੋ ਜੀ, ਸਾਰਾ ਕੁਝ ਹੀ ਪੈਣ ਵਾਲਾ ਆ।
ਅੱਛਾ, ਉਹ ਜਿਹੜੀ ਉਹ ਬੋਲ ਬੋਲ
ਆ ਬਣਾਏ
ਕੀ ਕੀ ਉਹ ਇੱਧਰ ਤਾਂ ਕੁਝ ਸਮਝਾਉਂਦੀ ਸੀ ਹੱਥ ਨਾਲ ਕਰਕੇ, ਪਿੰਨੀਆਂ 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 ਬਣਾਈ ਦੀਆਂ।
ਪਿੰਨੀਆਂ ਪਿੰਨੀਆਂ, ਉਹ ਕਹਿੰਦੇ ਪਿੰਨੀਆਂ, ਯੈਸ।
Yes yes.
ਭਾਬੀ ਕਹਿੰਦੇ ਕਿ ਤੁਸੀਂ ਉਹ ਨਾ ਬਣਾਇਓ, ਪੰਜੀਰੀ ਵੀ ਪੈਕ ਉਹ ਨਾ ਬਣਾਇਓ, ਤੁਸੀਂ ਬਣਾਇਓ ਪਿੰਨੀਆਂ।
ਪਿੰਨੀਆਂ ਬਣ।
ਪਿੰਨੀਆਂ ਕਹਿੰਦੇ ਖਾ ਲਵਾਂਗੇ, ਪਹਿਲਾਂ ਵੀ ਅਸੀਂ ਬਣਾਈਆਂ ਸੀਗੀਆਂ ਥੋੜੀਆਂ ਜਿਹੀਆਂ
ਹਾਂ,
ਹੂੰ
ਇਹ ਪਹਿਲਾਂ ਬੀਬੀਆਂ ਖਾ ਲੈਂਦੀਆਂ ਸੀ, ਹੁਣ ਕਿੱਥੇ ਕੁੜੀਆਂ ਖਾਂਦੀਆਂ।
ਤੇ ਉਹ ਸੋਹਣੀਆਂ ਸੋਹਣੀਆਂ ਬਣੀਆਂ ਸੀ। ਉਹ ਕਹਿੰਦੇ ਉਦਾਂ ਦੀਆਂ ਦੀਦੀ ਬਣਾ
ਆ ਬਦਾਮ ਭਾਵੇਂ ਇਦਾਂ ਕਿਲੋ ਦੋ ਕਿਲੋ ਕਰਕੇ ਰੱਖ ਲਓ, ਉਹ ਵੀ ਸੁਕਾ ਬਣੇ।
ਬਣਾ ਚਲੋ ਇੰਨਾ ਹੈ ਕਿ ਥੋੜਾ ਲੇਡੀਜ਼ ਲਈ ਵਧੀਆ ਹੋ ਜਾਂਦਾ ਇਹ।
ਪਹਿਲਾਂ ਤਾਂ ਰਵੀ ਨੂੰ ਰੋਸਟ ਕਰਕੇ ਇਹਨਾਂ ਨੂੰ ਦੇ ਦੇ।
ਹੁਣ ਪਰ ਅਸੀਂ ਖਾਧੇ ਨਹੀਂ ਹਾਂ, ਇਹਨਾਂ ਨੇ ਵੀ ਨਹੀਂ ਖਾਧਾ, ਮੈਂ ਵੀ ਨਹੀਂ ਖਾਧਾ ਹੈਗਾ।
ਬਹੁਤ ਘੱਟ ਖਾਧਾ।
ਨਹੀਂ, ਸਵਾਦ ਨਹੀਂ ਲੱਗਦਾ, ਗੱਲ ਇਹ ਖਤਮ ਹੁੰਦੀ ਹੈ। ਪਹਿਲਾਂ ਨਾ ਗਜਾਜ ਹੀ ਬਣਾਉਂਦੇ ਹੁੰਦੇ ਸੀ, ਉਹ ਸਵਾਦ ਨਹੀਂ ਲੱਗਦੀ ਸੀ ਕਿਉਂਕਿ ਉਹ ਚ ਮੇਵੇ ਜ਼ਿਆਦਾ ਪਾ ਦਿੰਦੇ ਸੀ, ਕ੍ਰੈਟੀ ਨਹੀਂ ਪੈਂਦੀ ਸੀ। ਚੌਲਾਂ ਹੁਣ ਚੌਲਾਂ ਦੇ ਪਾਊਡਰ ਦੇ ਬਹੁਤ ਬਣਾਉਂਦੇ ਆ।
ਨਾਲੇ ਇੱਥੇ ਗਰਮੀ ਬਹੁਤ ਆ ਨਾ ਆਪਣੇ, ਮੇਨ ਗੱਲ ਇਹ ਵੀ ਆ, ਮੌਸਮ ਦਾ ਬਹੁਤ ਫਰਕ ਪੈਂਦਾ।
ਹਾਂ,
ਇੱਥੇ ਇੱਥੇ ਹੁਣ ਪੈਂਦੀ ਬਾਹਰ ਕੋਲ, ਇੱਥੇ ਤਾਂ ਖਾਈ ਹੋ ਜਾਣੀ ਗਾਣਾ ਠੰਡਾ ਠੰਡਾ।
ਕਿੱਦਾਂ?
ਮੌਸਮ ਠੰਡਾ ਹੋਵੇ ਇਦਾਂ ਦੀ ਚੀਜ਼ਾਂ ਵਧੀਆ।
ਅਸੀਂ ਪਤਾ ਇੱਥੇ ਏਅਰ ਕੋਲ ਚ ਹੀ ਰਹੀਦਾ, ਤਾਂ ਕਰਕੇ ਬਹਿ ਬਹਿ ਕੇ ਖਾ ਹੋ ਜਾਏਗਾ।
ਹਾਂ, ਥੋੜੀ ਥੋੜੀ ਕੁੱਟ ਕੇ ਤਾਂ ਫੇਰ ਗ੍ਰਾਈਂਡ ਕਰਨੇ ਆ ਆਪਾਂ।
ਹਾਂ
ਹੁਣ ਬੇਸਣ ਭੁੰਨ ਹੋਣ ਲੱਗ ਪਿਆ। ਹੈਲਪ ਕਰਾਉਣ ਲਈ ਬਹੁਤ ਬੰਦੇ ਪਹੁੰਚੇ ਆ,
ਬੇਸਣ ਬਹੁਤ ਦੂਰੋਂ ਦੂਰੋਂ ਆਏ ਹੁੰਦੇ।
ਦੂਰੋਂ ਦੂਰੋਂ ਆਏ ਆ। ਚਣੇ ਰਹਿੰਦੇ ਹੈਗੇ ਨਾ ਆਪਣੇ। ਓ ਹਾਂਜੀ, ਕੀ ਕਰਦੇ ਤੁਸੀਂ?
ਮੈਂ ਉੱਠਣ ਲੱਗੀ ਸੀ, ਮੈਂ ਕਿਹਾ ਮਾੜਾ ਮਾੜਾ ਕੁੱਟਦੇ, ਮੈਂ ਕਿਹਾ ਈਜ਼ੀ ਹੋ ਜਾਊ। ਪਤਾ ਜਦੋਂ ਇੰਡੀਆ ਬਣਾਉਂਦੇ ਲੋਕੀ ਰਾਤ ਨੂੰ ਬਣਾਉਂਦੇ ਹੁੰਦੇ,
ਆਹੋ, ਕਿ ਮੈਂ ਕਿ ਨਾ ਜਾਵੇ ਕਿਸੇ ਨੂੰ।
ਗੁਆਂਢੀਆਂ ਦੇ ਆ ਜਾਣਾ।
ਪਤਾ ਕੀ ਹੋਇਆ? ਇਹ ਮੇਰੀ ਬੰਦ ਬੰਦ ਕਰਿਓ, ਬੰਦ ਕਰਿਓ, ਬੰਦ ਕਰਿਓ।
ਇਹ ਸਾਰਾ ਹੁੰਦਾ ਬਾਜ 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 ਬਾਜ।
ਪਤਾ ਕਿੱਦਾਂ ਹੁੰਦੀ ਸੀਗੀ? ਰਾਤ ਨੂੰ ਬਣਾਉਣੀ ਕਿ ਲੋਕਾਂ ਨੇ ਸੌਂ ਜਾਣਾ, ਲੋਕਾਂ ਨੇ ਸੁੱਤੇ ਪਏ ਨੂੰ ਕਿ ਮੈਂ ਕੌਣ ਆਇਆ ਹੈ
ਜਿਨ੍ਹਾਂ ਨੇ ਆਉਣਾ ਉਹ ਆਪ ਜਾਂਦੇ ਉੱਠ ਕੇ।
ਹੈ ਮੈਂ ਕਿ ਨਾ ਆਵੇ, ਰਾਤ ਨੂੰ ਬਣਾ ਕੇ ਰੱਖ ਲੈਣਾ, ਨਹੀਂ ਤਾਂ ਕੋਲੀ ਕੋਲੀ ਨਹੀਂ ਤਾਂ ਗੁਆਂਢੀਆਂ ਨੂੰ ਦੇਣੀ ਪੈਣੀ ਹੁੰਦੀ ਸੀਗੀ। ਉਦੋਂ ਉਦੋਂ ਕੋ ਉਨੀ ਕੁ ਚੀਜ਼ ਹੀ ਬਣਾ ਬਣਾਉਂਦੇ ਹੁੰਦੇ ਸੀਗੇ।
ਬੀਬੀਆਂ ਪਹਿਲਾਂ ਨਹੀਂ, ਕਿਉਂਕਿ ਇਹ ਬਹੁਤ ਮਹਿੰਗਾ ਕੰਮ ਪੈਂਦਾ ਸੀ।
ਮਹਿੰਗਾ ਕੰਮ ਸੀਗਾ ਕਿਉਂਕਿ ਪਿੰਨੀ ਨਹੀਂ ਸੀਗੀ, ਪਿੰਨੀ ਚਲੋ ਉਹ ਜਿਹੜਾ ਹੁੰਦਾ ਖੁੱਲਾ ਭਾਂਡਾ
ਇੱਕ ਇੱਕ ਪਿੰਨੀ ਵੀ ਖਾਧੀ ਗਏ ਨੇ ਤਾਂ ਖੁੱਲਾ
ਬੀਬੀਆਂ ਨੇ ਕਹਿਣਾ ਰਾਤ ਨੂੰ ਕੰਮ ਕੁਮ ਨਿਬੇੜ ਕੇ ਫੇਰ ਇਹ ਕੰਮ ਕਰਨਾ।
ਨਾ,
ਆ ਪਿੰਨੀਆਂ ਹੁਣੇ ਜੇ ਬਣਾ ਲਦੇ ਪਹਿਲਾਂ ਤਾਂ ਖੁੱਲਾ ਹੀ ਬਣਾ ਦਿੰਦੇ ਸੀ।
ਅਸੀਂ ਤਾਂ ਦੁਪਹਿਰੇ ਦਿਨ ਦੇ ਲੱਗੇ ਰਹਿੰਦੇ।
ਪਿੱਤਲ ਦੇ ਉਹਦੇ ਵਿੱਚ ਰੱਖ ਲੈਂਦੇ ਹੁੰਦੇ ਸੀਗੇ ਗੜਬੇ ਜਿਹੇ ਚ।
ਮੈਂ ਕਿਹਾ ਥੋੜਾ ਜਿਹਾ ਗ੍ਰਾਈਂਡਰ ਦਾ ਫਿਰ ਘੱਟ ਜ਼ੋਰ ਲੱਗੂਗਾ, ਏਦਾਂ ਮਾੜਾ ਮਾੜਾ ਕੁੱਟ ਲੈਂਦੇ ਪਹਿਲਾਂ।
ਇਹ ਤਾਂ ਉਹੀ ਆ ਪੌਪਕੌਰਨ ਜੀ।
ਆਹ ਇਹ ਵੀ ਤਾਂ ਉਦਾਂ ਹਲਕੀ ਜਿਹੀ।
ਰਹਿਣ ਦੇ।
ਨਹੀਂ ਤਾਂ ਇਹਨੂੰ ਚੁੰਬੜੇ ਜਾਣੇ ਉਹ।
ਹਾਂਜੀ, ਹੁਣ ਆਪ ਕੀ ਕਰ ਰਹੇ ਹੋ?
ਸ਼ੱਕਰ ਪਾਉਣੀ ਗੁੜ ਵਿੱਚ।
ਆ ਗੋੜਿਆ।
ਇਹ ਜਿੱਦਾਂ ਸ਼ੱਕਰ ਦੇ ਵਿੱਚ ਰਲੀਆਂ ਸੀਗੀਆਂ ਨਾ, ਉਹ ਅਲੱਗ ਕੀਤੀਆਂ।
ਹੂੰ, ਅੱਛਾ, ਓਕੇ, ਸ਼ੱਕਰ ਵਾਲੀ ਆ।
ਸ਼ੱਕਰ ਪਾਈ ਆ।
ਠੀਕ ਹੈ ਜੀ, ਕੰਮ ਨਿਬੜ ਗਿਆ ਸਾਡਾ, ਥੋੜਾ ਰਹਿ ਗਿਆ। ਚਲੋ ਬਸ ਬਸ ਬਸ। ਲਓ ਜੀ ਬੇਸਣ
ਬਸ ਬਸ ਬਸ।
ਅਸੀਂ ਸਾਰਾ ਮਟੀਰੀਅਲ ਦੇਖੋ ਗ੍ਰਾਈਂਡ ਕਰਕੇ ਨਾ ਸਾਰੇ
ਹੂੰ ਇਹ ਗ੍ਰੈਂਡ ਕਿਹਨੇ ਕੀਤਾ? ਬੜਾ ਵਧੀਆ ਕੀਤਾ ਗ੍ਰੈਂਡ ਵੀ।
ਗ੍ਰੈਂਡ, ਬਸ ਆ ਜਿਹੜੇ ਬੰਦੇ ਦਿਸਦੇ ਉਹਨਾਂ ਨੇ ਕੀਤਾ।
ਹੋਰਾਂ ਵੀ ਅੱਗੇ ਜਾਣ ਲੱਗ ਗਏ। ਗ੍ਰੈਂਡ ਵਾਲਾ, ਗ੍ਰੈਂਡ ਵਾਲਾ ਗਈ ਆ।
ਇਹ ਗ੍ਰੈਂਡ ਜਿਹੜਾ ਕਰਕੇ ਗਿਆ ਬੰਦਾ ਬਹੁਤ ਵਧੀਆ ਕਰਕੇ ਗਿਆ।
ਗ੍ਰੈਂਡ ਜਿਹਨੇ ਕੀਤਾ, ਉਹਨੇ ਪੱਖੇ ਦੇ ਮੋਹਰੇ ਬਹਿ ਕੇ ਕੀਤਾ। ਜਿਹੜੇ ਭੱਠੀ ਵਾਲੇ ਆ, ਭੱਠੇ ਵਾਲਿਆਂ ਨੇ ਮੈਂ
ਪੱਖਾ ਤਾਂ ਤੀਏ ਪਾੜੇ ਲੱਗਾ। ਨਹੀਂ, ਪੱਖਾ ਤਾਂ ਤੀਏ ਪਾੜੇ ਲੱਗਾ। ਪੱਖਾ ਤੀਏ ਪਾੜੇ ਲੱਗਾ। ਕਿੱਦਾਂ ਕਿੱਦਾਂ
ਭਰਾਵਾ ਕੁੱਟਿਆ ਤਾਂ ਸੀ ਪੱਖੇ ਮੂਹਰੇ ਬਹਿ ਕੇ, ਮਤਲਬ ਇਹਦੀ ਕੋਈ ਵੈਲਿਊ ਨਹੀਂ।
ਨਾ ਕਿਸੇ ਦੀ ਵੀ ਕੋਈ ਵੈਲਿਊ ਨਹੀਂ।
ਕਹਿੰਦੀ ਭੱਠੇ ਮੂਹਰੇ ਬਹਿ ਕੇ, ਭੱਠੀ ਪਤਾ ਨਹੀਂ ਕਿਹੜੀ ਕਹਿੰਦੀ ਆ।
ਹਾਂ, ਮੋਨੂ ਦੀ ਕੋਈ ਵੈਲਿਊ ਨਹੀਂ ਜਿਹਨੇ ਬੇਸਣ ਬਣਾਇਆ ਹੈ।
ਮੋਨੂੰ ਇੰਨਾ ਚਿਰ ਬੇਸਣ ਕੀਤਾ ਉਹਨੇ।
ਇੰਨਾ ਵਿਚਾਰਾ ਉੱਥੇ ਗਰਮੀ 'ਚ ਲੱਗਾ ਰਿਹਾ ਬੇਸਣ ਬਣਾਉਣ, ਬਣਿਆ ਥੋੜਾ ਕੀ ਆ।
ਨਹੀਂ, ਮੈਂ ਇਹਨਾਂ ਦੀ ਗੱਲ ਕਰਦੀ, ਮੈਂ ਕਿਹਾ ਗ੍ਰੈਂਡ ਕਿਹਨੇ ਕੀਤਾ।
ਆਹ ਕਾਲਾ ਕਾਲਾ ਜਿਹਾ ਕੀ ਵਿੱਚ ਸਾਈਡ ਤੇ?
ਨਹੀਂ ਤੇ ਉਹ ਸ਼ੱਕਰ ਆ, ਸ਼ੱਕਰ।
ਹਾਂਜੀ,
ਹਾਂਜੀ,
ਕਿਦਾਂ?
ਮੈਂ ਉਹ ਮੈਂ ਕਿੰਨਾ ਸੋਹਣਾ ਆਉਂਦਾ ਨਾ।
ਹੂੰ ਮੈਂ ਕਿਤੇ ਸੋਹਣਾ ਉਹਦਾ ਨਾ ਤਾਂ ਖਾ ਕੇ ਦੇਖਾਂ ਮਾੜਾ।
ਹਾਂ ਨਾ ਗਰਮ ਹੈ।
ਹੂੰ ਸਵਾਦ ਬਣੂਗਾ ਚੀਜ਼, ਸਵਾਦ ਬਣੂਗੀ ਸਵਾਦ।
ਉਹ ਤਾਂ ਬਣਨੀ ਆ, ਇੰਨੀ ਮਿਹਨਤ ਲਾਤੀ, ਹੁਣ ਸਵਾਦ ਨਾ ਬਣੇ ਤਾਂ।
ਹੂੰ ਚਲੋ, ਹੁਣ Pihu ਆਇਆ ਨਹੀਂ ਥੱਲੇ
ਉਹ ਸੁੱਤੀ ਆ, ਉਹਲੇ ਸਮਾਨ ਦੇ ਬਣਦਾ, ਉਹ ਸੁੱਤੀ ਆ ਚੁੱਪ ਕਰ, ਸੁੱਤੀ ਆ ਚੁੱਪ ਕਰਕੇ ਉਹ ਲਾਡੋ ਜੀ।
ਹੈ ਨਾ ਰਹਿੰਦੇ ਜੀ, ਮੈਂ ਕਿਹਾ ਆਉਣਾ। ਉਹ ਪਾਣੀ ਡਿੱਗਦਾ ਓਏ, ਏਅਰ ਕੋਂਦਾ ਮੈਨੂੰ ਲੱਗਦਾ ਉੱਪਰੋਂ ਆਂਦੇ।
ਫੇਰ ਕਹਿੰਦਾ ਨਹੀਂ ਜਨਾਬ ਡਿੱਗਦਾ ਇਹ।
ਏਅਰ ਕੋਂਦਾ ਹੀ ਹੈ
ਇਹ ਮੀਂਹ ਵਾਲਾ ਪਾਣੀ ਬਹੁਤ ਆਇਆ ਸੀ ਇੱਥੇ।
ਉਹ, ਉੱਪਰੋਂ ਏਅਰ ਕੋਂਦਾ ਡਿੱਗਦਾ ਹੁਣ ਤਾਂ ਉਹ ਕਰਨੀ ਪੈਣੀ, ਟੇਪ ਲਾਉਣੀ ਹੈ ਇੱਥੇ। ਚਲੋ ਪਿੰਨੀਆਂ ਬਣਾਉਂਦੇ, ਫੇਰ ਤੁਹਾਨੂੰ ਦਿਖਾਉਂਦੇ ਆ, ਨਾਲੇ ਰਿਸ਼ਤਾ ਕਰਾਂਗੇ।
ਆਹ ਦੇਖੋ ਬਣ ਗਈਆਂ ਪਿੰਨੀਆਂ ਤੇ ਲੱਕ ਦੁਖਣ ਲੱਗ ਪਏ ਹੁਣ ਤਾਂ ਹੋ ਗਿਆ। ਤੇ ਹੁਣ ਖਲਾਰਾ ਜਿਹੜਾ ਪਿਆ ਆ ਸਾਰਾ ਇਕੱਠਾ ਕਰ ਲਈਏ। ਟਾਈਮ ਬਹੁਤ ਲੱਗਦਾ ਪਿੰਨੀਆਂ ਨੂੰ। ਬਾਰਾਂ ਵਜੇ ਲੱਗੇ ਸੀਗੇ, ਸਾਢੇ ਤਿੰਨ ਹੋ ਗਏ ਆ। ਚਲੋ ਠੀਕ ਹੈ, ਫਿਰ ਮਿਲਦੇ ਆ ਤੁਹਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੁਬਾਰਾ ਤੋਂ। ਤੇ ਅਸੀਂ ਚੱਲੇ ਹਾਂ ਹੁਣ, ਮੈਂ ਨਹਾ ਨੂੰ ਲਿਆ।
ਮੈਂ ਵੀ ਨਹਾਤਾ, ਮੈਂ ਉੱਧਰ ਥੋੜਾ ਚੱਲ ਪਿਆ, ਮੈਂ ਵੀ ਨਹਾਤਾ ਹੀ ਆ।
ਪਰ ਨਹੀਂ, ਉਹ ਤਾਂ ਬਲੌਗ ਆਪਣਾ ਪਹਿਲਾਂ ਸੀਗਾ।
ਆਹੋ, ਉਹਦੇ ਵਿੱਚ ਐਡ ਕਰਨਾ।
ਹਾਂ, ਮਤਲਬ ਕਿ ਉਹਦੇ ਵਿੱਚ ਇਹ ਐਡ ਨਹੀਂ ਕਰਨਾ, ਉਹ ਪੰਜੀਰੀ ਦਾ ਅਲੱਗ ਤੋਂ ਬਲੌਗ ਆ।
ਨਹੀਂ, ਪਹਿਲਾਂ ਜਿਹੜੀ ਐਨੀਵਰਸਰੀ ਦਾ ਆ ਉਹਦੇ ਵਿੱਚ ਹੀ ਐਡ ਕਰਨਾ।
ਤੇ ਹਾਂ, ਐਨੀਵਰਸਰੀ ਦਾ ਐਡ ਕਰਨਾ ਆ। ਇਹ ਹੈਗਾ ਹੈ ਜੀ ਪੰਜੀਰੀ ਵਾਲੇ ਦਿਨ ਦਾ ਆ ਬਲੌਗ, ਮਤਲਬ ਕਿ ਵਿਆਹ ਤੋਂ, ਐਨੀਵਰਸਰੀ ਵਾਲੇ ਦਿਨ ਤੋਂ ਅਗਲੇ ਦਿਨ ਦਾ ਵਿਆਹ, ਅ, ਅਗਲੇ ਦਿਨ ਦਾ ਵਿਆਹ, ਮੈਂ ਅਗਲੇ ਦਿਨ ਦਾ ਆ।
ਇੱਕ ਦਿਨ ਬਾਅਦ ਅਗਲੇ ਦਿਨ ਦਾ ਵਿਆਹ। ਦਰਅਸਲ ਦੇ ਵਿੱਚ ਕੱਲ ਅਸੀਂ ਕੇਕ ਕੱਟ ਲਿਆ ਸੀਗਾ।
ਕੱਲ ਜਾਣਾ ਸੀ ਗੁਰੂ ਘਰ, ਮੱਥਾ ਟੇਕਣਾ ਸੀਗਾ।
ਹੂੰ ਗੁਰੂ ਘਰੇ ਜਾਣਾ ਸੀਗਾ ਤੇ ਉਹਦੇ ਕਰਕੇ ਅਸੀਂ ਪੋਸਟਪੋਨ ਕਰਤਾ ਜਿਹੜਾ ਅੱਜ ਖਾਣਾ ਪੀਣਾ ਹੈ ਸਾਰੇ ਫੈਮਿਲੀ ਨੇ।
ਸੰਡੇ ਜ਼ਿਆਦਾਤਰ ਸਾਡੇ ਪ੍ਰੋਗਰਾਮ ਜਿਹੜੇ ਹੁੰਦੇ ਪੋਸਟਪੋਨ ਹੁੰਦੇ ਹੁੰਦੇ ਆ, ਕਿਉਂਕਿ ਅਸੀਂ ਗੁਰਦੁਆਰੇ ਜਾਣਾ ਹੁੰਦਾ ਆ।
ਹੂੰ
ਪਰ ਮੈਂ ਤਾਂ ਨਹੀਂ ਗਈ, ਮੈਂ ਤਾਂ ਫਿਰ ਅਮ, ਜਾ ਵੀ ਨਹੀਂ ਸਕਦੀ ਸੀਗੀ, ਤਾਂ ਬੇਬੀ ਦੇ ਕੋਲ ਰਹਿਣਾ ਸੀਗਾ। ਤਾਂ ਫਿਰ ਇਹ ਗਏ ਸੀਗੇ, ਸਾਰੇ ਜਣੇ ਗਏ ਸੀਗੇ।
ਐਨੀਵਰਸਰੀ ਦੀ ਅੱਜ ਜੀ ਮਾੜੀ ਮੋਟੀ ਜੀ ਫੈਮਿਲੀ ਨਾਲ ਗੈਟ ਟੂਗੇਦਰ ਆ, ਪਾਰਟੀ ਕਰਾਂਗੇ ਸਵਾ ਕੁ ਮਹੀਨੇ ਬਾਅਦ, ਜਦੋਂ ਬੇਬੀ ਬੇਬੀ ਨੂੰ ਸਵਾ ਕੁ ਮਹੀਨਾ ਹੋ ਗਿਆ ਨਾ, ਫੇਰ ਪਾਰਟੀ ਰੱਖਾਂਗੇ, ਫੇਰ ਕਰਾਂਗੇ।
ਹਾਂ, ਗੈਟ ਟੂਗੇਦਰ ਆ, ਮਤਲਬ ਕਿ ਹਾਂ, ਪਾਰਟੀ ਕਰਾਂਗੇ, ਸੋਹਣੀ ਜਿਹੀ ਪਾਰਟੀ ਕਰਾਂਗੇ। ਹਾਂ, ਹਾਂਜੀ, ਤੇ ਉਹ ਅੱਜ ਹੈਗਾ ਥੋੜਾ ਜਿਹਾ ਡਿਨਰ ਦਾ ਰੱਖਿਆ ਸੀਗਾ, ਚਲੋ ਪ੍ਰੋਗਰਾਮ ਕਿ ਸਾਰੇ ਜਣੇ ਅਸੀਂ ਜਿੱਦਾਂ ਇਕੱਠੇ ਹੋ ਕੇ ਤਾਂ ਡਿਨਰ ਕਰ ਲਵਾਂਗੇ।
ਇੱਧਰ ਨੂੰ ਕਰੋ ਮਾੜਾ ਫੋਨ।
ਹਾਂ ਹਾਂਜੀ, ਹਲੋ ਜੀ।
ਹਾਂ, ਇੱਦਾਂ ਉਹ ਜਦੋਂ ਇੱਧਰ ਨੂੰ ਲਾਈਟ ਪੈਂਦੀ ਨਾ, ਮੇਰਾ ਮੂੰਹ ਕਾਲਾ ਆਉਂਦਾ। ਮੇਰੇ ਫਿਕਰ ਜ਼ਿਆਦਾ ਰੱਖਿਆ ਕਰ।
ਓਕੇ
ਹਾਂ, ਪਿੱਛੇ ਵੀ ਉੱਦਾਂ ਧੁੱਪ ਪੈਂਦੀ ਹੈ। ਹਾਂ,
ਤੇ ਤਾਂ ਕਰਕੇ ਹੁਣ ਅਸੀਂ ਚੱਲੇ ਆ ਥੋੜਾ ਜਿਹਾ ਸਪੈਸ਼ਲ ਕੰਮ ਕਰਨ, ਸਪੈਸ਼ਲ ਕੰਮ ਕਰਨ ਚੱਲੇ ਆ।
ਅਸੀਂ ਲੈਣ ਚੱਲੇ ਆ ਜੀ ਜੋੜੀ ਲਈ ਸਪੈਸ਼ਲ ਜੀ ਚੀਜ਼ ਕੋਈ, ਦੇਖਦੇ ਆ, ਸੋਚਦੇ ਕੀ ਆ,
ਹਾਂ, ਅਸੀਂ ਕਿਹਾ ਹੈ ਕਿ ਕੁਛ ਸਰਪ੍ਰਾਈਜ਼ ਜਿਹਾ ਦੇ ਦਈਏ ਤਾਂ ਵਧੀਆ ਵਧੀਆ ਲੱਗੂਗਾ ਕਿ ਉਹਨਾਂ ਨੂੰ।
ਉਹ ਵੀਡੀਓ ਤੇ ਐਂਡ ਤੇ ਪਤਾ ਲੱਗੂਗਾ। ਹਮ।
ਫਿਰ ਹਾਲੇ ਕੁਛ ਲਿਆਂਦਾ ਨਹੀਂ,
ਨਹੀਂ, ਉਹਨਾਂ ਨੂੰ ਵੀਡੀਓ ਦੇ ਐਂਡ ਤੇ ਪਤਾ ਲੱਗਣਾ, ਆਪਾਂ ਤਾਂ ਪਹਿਲਾਂ ਹੀ ਹੁਣ ਵੀਡੀਓ ਦੇ ਐਂਡ ਤੇ ਕਾਹਨੂੰ, ਉਹਨਾਂ ਨੂੰ ਪਾਰਟੀ ਦੇ ਐਂਡ ਤੇ ਪਤਾ ਲੱਗੂ ਜਦੋਂ ਦੇਣਾ ਗਿਫਟ ਵਗੈਰਾ।
ਆਪਾਂ ਤਾਂ ਕਰ ਲੈਣਾ ਉਹਨਾਂ ਨੇ ਬਾਅਦ ਵਿੱਚ ਪਾਰਟੀ ਦੇ, ਜਦੋਂ ਪਾਰਟੀ ਦੇ ਵਿੱਚ ਦੇਣਾ।
ਤੇ ਤੁਹਾਨੂੰ ਤਾਂ ਦੱਸ ਦਿੰਦੇ, ਅਸੀਂ ਬਣਾਉਣ ਚੱਲੇ ਆ ਫੋਟੋ
ਹਾਂ, ਫੋਟੋ ਜਿੱਦਾਂ ਕੱਲ ਅਸੀਂ ਖਿੱਚੀਆਂ ਸੀ, ਉਹ ਅਸੀਂ ਤਾਂ ਉਹਦੇ ਵੈਸੇ ਖਿੱਚੀਆਂ ਸੀਗੀਆਂ ਕਿ ਮਤਲਬ ਕਿ ਬੇਬੀ ਦੇ ਨਾਲ ਆ ਦੋਨੇ ਜਣੇ, ਮਤਲਬ ਕਿ ਵਧੀਆ ਫਰੇਮ ਕਰਾ ਦਿੰਦੇ, ਉਹਨਾਂ ਦੇ ਰੂਮ ਦੇ ਵਿੱਚ ਲੱਗੂਗੀ, ਯਾਦਗਾਰ ਜਿਹੀ ਹੁੰਦੀ ਆ ਛੋਟੇ ਬੱਚੇ ਦੇ ਨਾਲ।
ਪ੍ਰਿੰਟ ਕਰਵਾ ਕੇ। ਹਾਂ,
ਤੇ ਉਹ ਫਰੇਮ ਅਸੀਂ ਫੋਟੋ ਕਢਵਾ ਕੇ ਫਰੇਮ ਕਰਾ ਕੇ ਤੇ ਦੇ ਦੇਣੀ ਆ। ਤੇ ਬਾਕੀ ਜਿਹੜਾ ਹਲੇ ਜੋ ਵੀ ਆ ਦੇਣ ਲੈਣ, ਉਹ ਅਸੀਂ ਹਜੇ ਜਦੋਂ ਬੇਬੀ ਦਾ ਪ੍ਰੋਗਰਾਮ ਹੋਇਆ ਉਦੋਂ ਕਰਾਂਗੇ ਸਾਰਾ ਕੁਝ। ਬੇਬੀ ਲਈ ਉਹਦਾ ਹੌਲੀ ਹੌਲੀ ਚੀਜ਼ਾਂ ਲਈ ਆਉਂਦੇ ਆ। ਤੇ ਨਾਲੇ ਥੋੜਾ ਜਿਹਾ ਤਾਂ ਅਸੀਂ ਵਨ ਮੰਥ ਤੱਕ ਰੱਖਿਆ ਹੈ ਕਿਉਂਕਿ ਫਿਰ ਥੋੜਾ ਜਿਹਾ ਉਹ ਵੀ ਐਕਟਿਵ ਜਿਹੇ ਹੋ ਜਾਊਗੀ, ਨਾਲੇ ਫੋਟੋ ਸੋਹਣੀਆਂ ਆ ਜਾਂਦੀਆਂ ਆ ਬੱਚੇ ਦੀਆਂ, ਤੇ ਨਾਲੇ ਭਾਬੀ ਹੁਣੀ ਥੋੜਾ ਜਿਹਾ ਸਹੀ ਹੋ ਜਾਣਗੇ, ਹੈਨਾ।
ਹੂੰ ਭੰਗੜਾ ਪਾ ਲੂ।
ਨਾ ਭੰਗੜਾ ਤਾਂ ਪਾਉਣਾ ਬਣਦਾ, ਭੂਆ ਨੇ ਤਾਂ ਨੱਚ ਨੱਚ ਕੇ ਆਹੂ ਲਾ ਲਾਣੇ।
ਹਾਂ,
ਮੈਂ ਓਦਾਂ ਵੀ ਬਥੇਰਾ ਸੀ ਨੱਚ ਨੁੱਚ ਲਈਦਾ, ਜਿੱਦਾਂ ਮੈਂ ਹੋਏ ਦੀਦੀ ਹੋਏ, ਕਿਉਂਕਿ ਹੋਰ ਫੰਕਸ਼ਨ ਕਿਹੜੇ ਹੁੰਦੇ ਆ ਇੱਥੇ, ਮਾੜੇ ਮੋਟੇ ਜਦੋਂ ਟਾਈਮ ਮਿਲਦਾ ਇੰਜੋਏ ਕਰ ਲਈਦਾ ਆ,
ਮੈਂ ਕਿਹਾ ਬੰਦੇ ਸਾਡੇ ਘੱਟ ਨੱਚਦੇ ਆ,
ਇੰਜੋਏ ਕਰ ਲਈਦਾ ਆ। ਨਹੀਂ ਤੁਸੀਂ ਵੀ ਬਥੇਰਾ ਹਾਸੇ ਪਾ ਲੈਂਦੇ ਆ, ਵਧੀਆ ਨੱਚ ਲੈਂਦੇ ਆ।
ਹਾਸੇ ਹਾਸੇ ਪਾਈਦੇ ਅਸੀਂ ਬਸ, ਨੱਚੀ ਦਾ ਘੱਟੇ ਇਹਨਾਂ ਨੂੰ ਸੀ, ਹਾਸੇ ਪਾਈਦੇ ਜ਼ਿਆਦਾ।
ਹੂੰ
ਬੱਦਲ ਹੋ ਗਿਆ ਹੈ ਬਾਹਰ।
ਹੂੰ ਨਾਲੇ ਤੁਸੀਂ ਕਹਿੰਦੇ ਸੀਗੇ ਕਿ ਬੱਚੇ ਦੇ ਕੋਲ ਯੈਲੋ ਚੀ ਕੱਪੜਾ ਨਾ ਰੱਖੋ, ਪਰ ਯੈਲੋ ਵੈਸੇ ਵੀ ਮੈਨੂੰ ਹਾਂਜੀ ਪਤਾ ਹੈ ਜਿੱਦਾਂ ਯੈਲੋ ਨਹੀਂ, ਪਰ ਉਹ ਵੀਡੀਓ ਦੇ ਵਿੱਚ ਯੈਲੋ ਆਇਆ, ਵੈਸੇ ਔਰੇਂਜ ਆ ਟਾਵਲ ਉਹਦਾ, ਔਰੇਂਜ ਕਲਰ ਦਾ।
ऑरेंज कलर का है। हमारी ਕੰਧ ਜੋ ਹੈ ਨਾ, ਕੰਧ, ਹਮਾਰੇ ਘਰ ਦੀ ਕੰਧ, ਉਹ ਯੈਲੋ ਹੈ।
ਹਾਂ, ਉਹ ਯੈਲੋ ਆ ਤੇ ਉਹਦਾ ਕਲਰ ਹੈਗਾ ਆ ਔਰੇਂਜ, orange colour ਦਾ ਟਾਵਲ ਆ ਉਹ।
ਹਾਂ ਹਾਂ, orange orange
ਪਤਾ ਨਹੀਂ ਵੀਡੀਓ ਦੇ ਵਿੱਚ ਯੈਲੋ ਕਾਹਤੋਂ ਆਉਂਦਾ ਆ। ਵੈਸੇ ਮੈਂ ਹੁਣੇ
ਯੈਲੋ ਤਾਂ ਉਹਦਾ ਕਿਉਂਕਿ ਉਹ ਪਿੱਛੋਂ ਯੈਲੋ ਕਲਰ ਦੀ ਸ਼ੇਡ ਮਾਰਦਾ ਸੀ ਕੰਧ।
ਹਾਂ ਉਹ ਉਹ ਮੈਂ ਤੁਹਾਨੂੰ ਵੱਡੀ ਗੱਲ ਦੱਸਾਂ ਕਿ ਜਦੋਂ ਸਾਰਿਕਾ ਛੋਟੀ ਸੀ ਨਾ, ਉਹ ਸਾਰਿਕਾ ਦਾ ਟਾਵਲ ਆ ਤੇ ਉਹ ਮੈਂ ਸਾਂਭ ਕੇ ਰੱਖਿਆ ਸੀਗਾ ਕਿ ਚਲੋ ਕੋਈ ਹੋਊਗਾ ਬੇਬੀ ਵਗੈਰਾ ਹੈ ਕਿਸੇ ਨਹੀਂ ਕਿਸੇ ਦਾ ਵੀ ਕੋਈ ਵੀ ਕੋਈ ਆਪਣੇ ਦੀ ਭੂਆ ਕੋਈ ਵੀ ਬੇਬੀ, ਤੇ ਮੈਂ ਸਾਂਭ ਕੇ ਸੰਭਾਲ ਕੇ ਰੱਖਿਆ ਸੀ ਉਹਦਾ ਟਾਵਲ, ਨਿਸ਼ਾਨੀ ਰੱਖੀ ਸੀਗੀ।
ਹੂੰ ਤੈਨੂੰ ਪਹਿਲੇ ਹੀ ਪਤਾ ਸੀਗਾ। ਹੂੰ
ਤਾਂ ਫਿਰ ਚਲੋ ਕੁਦਰਤ ਵੱਲੋਂ ਭਤੀਜੀ ਆ ਗਈ ਤਾਂ ਉਹਨੂੰ ਦੇ ਦਿੱਤਾ, ਤੇ ਏਦਾਂ ਹੀ ਫਿਰ ਸਾਂਭ ਕੇ ਰੱਖ ਲੈਣਾ ਆ।
ਇਹ ਕਹੀ ਜਾਂ ਗਾਂ ਤੋਰੀ ਜਾਣੀ ਰੀਤ।
ਅਹ ਨਹੀਂ, ਵਧੀਆ ਲੱਗਦਾ ਆ ਕਿ ਕੋਈ ਵੀ ਚੀਜ਼ ਹੈ, ਕੋਈ ਨਿਸ਼ਾਨੀ ਰੱਖੀ ਹੋਵੇ ਤਾਂ ਵਧੀਆ ਲੱਗਦੀ ਆ। ਤੇ ਮੈਂ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦੀ ਆ ਕਿ ਉਹ ਯੈਲੋ ਕਲਰ ਦਾ ਨਹੀਂ ਹੈਗਾ, ਉਹ ਔਰੇਂਜ ਕਲਰ ਦਾ ਆ।
ਹੂੰ।
ਤੇ ਉਹ ਵੀਡੀਓ ਦੇ ਵਿੱਚ ਲੱਗਦਾ ਇਹਦਾ।
ਹੋਰ ਸੁਣਾਓ ਕਿੱਦਾਂ, ਠੀਕ ਠਾਕ? ਇੱਕ ਸਾਡਾ ਇੱਕ ਬਲੌਗ ਰਹਿੰਦਾ ਵੀ ਆ, ਜਿੱਦਾਂ ਡਿਲੀਵਰੀ ਸੀ ਨਾ, ਉਹ ਤੋਂ ਇੱਕ ਦਿਨ ਰਾਤ ਪਹਿਲਾਂ ਦਾ।
ਉਹ ਤੋਂ ਇੱਕ ਦਿਨ ਪਹਿਲਾਂ ਦਾ। ਨਹੀਂ, ਉਸੇ ਰਾਤ ਦਾ ਹੀ, ਮਤਲਬ ਕਿ ਰਾਤ ਨੂੰ ਹੀ ਉਹ ਹੋਇਆ, ਉਹ ਮਤਲਬ ਕਿ ਹਾਂ ਦਿਨ ਦਾ ਹੈ, ਦਿਨ ਦਾ ਬਲਾ।
ਅਸੀਂ ਤੜਕੇ ਨੂੰ ਨਹੀਂ, ਤੜਕੇ ਨੂੰ ਅਸੀਂ ਗਏ ਆ, ਉਹ ਰਾਤ ਦਾ ਬਲੌਗ ਆ ਤੇ ਉਹ ਦਿਨ ਬਹੁਤ ਭੜਥੂ ਪਿਆ, ਅਸੀਂ ਸ਼ੇਅਰ ਕਰਾਂਗੇ ਜ਼ਰੂਰ, ਉਹ ਜ਼ਰੂਰ ਦੇਖਿਓ।
ਹੂੰ
ਇਹ ਜਦੋਂ ਬਲੌਗ ਨੂੰ ਪਾ ਹਟਾਂਗੇ ਬਾਅਦ ਚ ਉਹ ਪੋਸਟ ਕਰਾਂਗੇ।
ਹੂੰ
ਬਹੁਤ ਭੜਥੂ ਪਿਆ ਉਦੋਂ ਰਾਤ ਨੂੰ। ਚਲੋ ਬਾਕੀ ਗੱਲਾਂ ਬਾਤਾਂ ਬਾਅਦ ਚ ਕਰਦੇ ਆ ਨਾ, ਪਹਿਲਾਂ ਕਰ ਲਈਏ ਕੰਮ ਜਿਹੜਾ ਕਰਨਾ ਹੈ।
ਮਿਲਦੇ ਆ ਬਾਅਦ ਵਿੱਚ ਤੇ ਮਿਲਦੇ। ਹਾਂ ਚਲੋ ਠੀਕ ਹੈ ਜੀ, ਓਕੇ।
ਇਹ ਲੱਗਿਆ ਜੀ ਸ਼ੈਫ ਸਾਹਿਬ ਤੋਫੂ ਬਣਾਉਣ,
ਟੋਫੋ
ਟੋਫੂ ਸੋਇਆਬੀਨ ਪਨੀਰ ਹਨਾ,
ਜਿਹੜਾ ਆਪਾਂ ਇੰਡੀਆ ਵਿਆਹ 'ਚ ਪਨੀਰ ਕਾ
ਪਕੌੜੇ
ਪਨੀਰ ਪਨੀਰ ਸਮਝ ਕੇ ਖਾਈ ਜਾਈਦਾ।
ਪਨੀਰ ਸਮਝ ਕੇ ਖਾਈਦਾ ਜੀ,
ਪਕੌੜੇ ਜਿਹੜੇ ਖਾਈਦੇ ਆ ਪਨੀਰ ਦੇ।
ਨੱਬੇ ਪਰਸੈਂਟ ਇਹੀ ਹੁੰਦਾ ਭਾਇਆ।
ਇਹ ਹੈ ਜੀ ਉਹ।
ਫਰਾਈ ਕਰ ਲਈ ਆ ਹੁਣ ਜਨਾਬ ਨੇ ਉਧਰ ਪਾਉਣੀ ਆ। ਹੋ ਗਿਆ ਸਾਡਾ ਖਾਣਾ।
ਬਾਕੀ
ਹੁਣ ਵੀ ਵਿਆਹ ਤੇ ਯੂਜ਼ ਹੋਣ ਲੱਗੇ ਆ ਪਨੀਰ ਸੋਇਆਬੀਨ।
ਆ ਵਿਆਹ ਵਾਲਾ ਮੁੰਡਾ ਦੇਖ ਲਓ, ਗਿਫਟ ਆ ਗਿਆ ਗਿਫਟ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਈ ਬਈ
ਬੇਟਾ ਕੱਲਾ ਉਹਨੂੰ ਚੇਂਜ, ਅਸੀਂ ਕੰਬਲ ਹੀ ਚੇਂਜ ਕਰਨ ਲੱਗੇ ਆ।
ਕਰੀ ਜਾਂਦਾ ਵਿੱਚ ਬੋਲੀ ਜਾਂਦਾ। Pihu ਐ ਜਾਗ ਪਈ, ਜਾਗ ਪਈ, ਜਾਗ ਪਈ ਓਏ
Pihu ਉੱਠ ਜਾਓ।
ਓ ਨਾਨੇ ਵਾਸੀਆਂ ਵਾਸੀਆਂ। ਓਹੋ ਉਹਦਾ ਦਸਤਾਨਾ ਦੇ ਪਿਆ ਥੱਲੇ ਲੈ ਲਓ ਦਸਤਾਨਾ। ਲੱਤਾਂ ਕਿੱਧਰ ਨੂੰ ਕਰੀ ਜਾਂਦੀਆਂ?
ਪਹਿਲਵਾਨ ਲੱਤਾਂ
ਆ ਹੱਥ ਦਾ ਲੈ ਵਾਸੀ। ਓਹੋ ਵਾਸੀ ਆਪਣੇ ਪਾਪੇ ਵਾਂਗੂ ਮਾਰਦੀ ਆ। ਐ ਲਾਲ ਕਮੀਜ਼ ਪਾ ਗਿਆ ਮੁੰਡਾ। ਐ
welcome ਜੀ, ਅਸੀਂ ਉੱਠੇ ਸੀ।
ਚਲੋ ਜੋੜੀ ਓਪਨ ਕਰੀਏ ਇਹਨੂੰ।
ਬੈਠੋ ਜੋੜੀ ਦੋਨੇ।
ਆ ਜਾਓ ਇੱਥੇ।
ਹੱਸਦਾ ਆ।
ਚੱਲ ਇਹਨੂੰ ਵੀ ਮੋਰੇ ਪੇ ਮੋਰੇ ਪਾ ਦਈਏ ਲੰਮੇ।
ਆਹ ਇੱਥੇ ਪਾ ਦਿਓ,
ਹਾਂ
ਇੱਥੇ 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 ਪਾ ਦਿਓ ਇੱਥੇ।
ਮੈਂ ਕਿਹਾ ਰੋਣ ਲੱਗਾ।
ਉਹ ਪੱਖਾ ਬੰਦ ਕਰਤਾ।
ਉਹ ਖਪਾਉਣੀ।
ਹਾਂ ਜੀ,
ਬਹੁਤ ਮਾੜੇ ਆਪਣਾ
ਉਹ ਦੇ ਕਹਿੰਦੀ ਮੈਨੂੰ ਵੀ ਕਹੋ, ਮੈਂ ਵੀ ਖੋਲਣਾ ਆ।
ਹਾਂ, ਸਿੱਧੂ ਮੂਸੇ ਵਾਲੇ ਦੀ ਫੋਟੋ ਲੈ ਆਈ ਆ ਜੀ ਵਾਹ ਆ ਲੈ।
ਸਰਕਾ।
ਬਹੁਤ ਬਹੁਤ thank you ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਇੱਕ ਤੇਰੀ ਸਪੈਸ਼ਲ ਚੀਜ਼ ਆ ਦੇ, ਤੇਰੇ ਰਗੜਾਂ ਲੱਗੀਆਂ, ਉਹ ਵੀ ਪਤਾ ਲੱਗੂ ਰਗੜਾਂ ਲੱਗੀਆਂ ਆ। ਰਗੜਾਂ ਲੱਗੀਆਂ ਸੀ ਤੇਰੇ।
ਆ ਨੀ ਕਾਕਾ,
ਚੱਲ ਹੁਣ ਇਦਾਂ ਹੀ ਅਸੀਂ ਵੀ ਆਪਣਾ ਦਿਖਾ ਲਈਏ।
ਆਹੋ ਆਹੋ ਆਹੋ।
ਬਹੁਤ ਸੋਹਣੀ ਹੈ ਜੀ, thank you.
ਤੂੰ ਕਾਹਤੇ ਰੋਈ ਜਾਂਦੀ ਆ?
ਉਹ ਕਾਕਾ ਫੋਟੋ ਲੈ ਗਿਆ ਨੀ ਤੇਰੀ ਹੈ।
ਉਹ ਕਹਿੰਦੀ ਮੈਂ ਖੋਲਣਾ ਸੀ। ਉਹ ਕਹਿੰਦੀ ਮੈਂ ਖੋਲਣਾ ਸੀ। ਉਹ ਕਹਿੰਦੀ ਮੈਂ ਖੋਲਣਾ ਸੀ।
ਹਾਂ, ਆ ਜਾ, ਆ ਜਾ ਮੇਰੇ ਕੋਲ।
ਭੁੱਕੇ ਇਸ ਮੱਖਣ ਦਾ ਭੁਲੇਖਾ ਮਾੜਾ ਜਿਹਾ।
ਮੈਂ ਕਿਹਾ ਪੈਂਦਾ ਪੂਰਾ ਜੀ ਪੂਰਾ ਬੈਨੀ ਇਹ ਲੱਗਦਾ।
Thank you ਜੀ, ਬਹੁਤ ਬਹੁਤ
ਖੇਸ਼ ਫੁੰਡੀ।
ਲਓ ਜੀ, ਛੋਟਾ ਜਿਹਾ ਗਿਫਟ ਲੈ ਲਓ ਸਾਡੇ ਵੱਲੋਂ।
ਮਿਹਰਬਾਨੀ। ਇਹਦੀ ਤੁਸੀਂ ਤੇ ਰਹਿ ਦਿੰਦੇ ਨਾ ਕੁਝ ਟੈਲੀਆਂ।
ਮੋੜ ਲਈਏ ਇੱਧਰ ਨਾ। ਲਓ ਜੀ, ਆ ਤੁਹਾਡਾ ਤੇ ਆ ਕਾਕਾ ਸ਼੍ਰੀ।
ਵਿਆਹ ਦਾ
ਵਾਹ ਜੀ ਵਾਹ।
ਆ। ਤੂੰ ਮੇਕਅਪ ਕਿੱਥੇ ਨੂੰ ਕੀਤਾ ਆ?
ਵਾਹ ਜੀ।
ਮੇਕਅਪ ਕਰਕੇ ਬੈਠੀ ਆ ਉਹਦੇ।
ਖਿਡੌਣੇ ਵੀ ਲਿਆਂਦੇ ਆ ਔਰ ਪੂਰਾ ਭੂਆ ਵਾਂਗੂ ਬਣ ਕੇ ਹੋਣਾ ਸੀ। ਅੱਛਾ, ਛੋਟੀ ਭੂਆ ਦਾ ਨਹੀਂ ਬਣਦਾ ਹੁੰਦਾ। ਛੋਟੀ ਭੂਆ ਮੈਂ ਖੇਲ ਲਓ। ਇਹ ਕਾਕੇ ਦੀ ਹੈ ਵੀ।
ਭੂਖ ਨਾ ਲੈ ਜਾਓ ਭਾਬੀ।
ਲੈ।
ਆ ਉਹਨੂੰ, ਆ ਉਹਨੂੰ। ਇਹ ਵੀ ਕੱਢ ਕੇ ਦਿਖਾਵਾਂ ਰਵੀ?
ਆਹੋ।
ਲਾਈਟ ਵੀ ਜਗਦੀ ਆ।
ਹਾਂ, ਰੈਟ ਵਧਾ ਲੈ ਜ਼ਰੂਰ।
ਪਹਿਲੇ ਨਹੀਂ ਉਹ
ਤੇ ਮੈਂ ਕਾਕਾ ਲੱਭੀ ਜਾਂਦੀ, ਤੂੰ ਕਾਕਾ ਇੱਧਰ।
ਭੁੰਡੀ ਨੂੰ ਖੜਾਈ ਜਾਂਦੇ ਆ।
ਪੁੰਡੀ ਨੂੰ ਵੜ ਕੇ ਇੱਧਰ ਕੰਨ ਹੀ ਲਾਉਣਾ।
ਮੈਂ ਭਾਜੀ ਮੋਰ ਕਰੀ ਜਾਂਦੀ ਆ ਦੇ ਕਾਕੇ ਆ ਜਾਬਾ।
ਭੁੰਡੀ ਕਿਤੇ ਖੇਲਣੇ ਨੂੰ ਲੱਗਦਾ।
ਇਹ ਅਸੀਂ ਲਾਈਟ ਵਾਲਾ ਵੀ ਲਿਆਂਦਾ ਆ। ਹੂੰ, ਲਾਈਟ ਵੀ ਜਗਦੀ। ਮੈਂ ਕਿਹਾ ਜਗ ਜਾਈ।
ਆਹ ਤਾਂ ਪੁੰਡੀ ਦਾ ਹੀ ਆ ਬਈ।
ਵਾਹ, ਇਹ ਸੋਹਣਾ, ਇਹ ਸੋਹਣਾ ਕਾਕੇ, ਸੋਹਣਾ। ਹਾਏ, ਦੇਖਦੇ।
ਓ ਜੀ, ਓ ਫੁੱਫੜਾ ਕੁੜੀ ਦਾ, ਆ ਜਾ ਇੱਧਰ ਨੂੰ।
ਚਾਚੂ। ਅਗਲੀ ਭੂਆ, ਮੈਂ ਕਿਹਾ ਚੱਲ।
ਵਾਓ।
ਕੈਨੇਡਾ ਕੈਨੇਡਾ ਹੋ ਹੋ।
ਵਾਓ, ਗੰਦਨ ਵੰਨਾ।
ਹੈਲੋ।
ਕੈਨੇਡਾ ਆਇਆ, ਕੈਨੇਡਾ ਗਿਆ, ਕੈਨੇਡਾ ਤਾਂ ਆਇਆ ਫੁੱਫੜ ਕਹਿੰਦੇ।
ਕਿਵੇਂ ਹੋ ਕੈਨੇਡਾ ਵਾਲਿਓ? ਕੀ ਚਾਹੀਦਾ?
ਚੀਜੀ ਚਾਹੀਦੀ, ਸਾਈਕਲ ਚਾਹੀਦਾ
ਇਹ ਤਾਂ ਕਾਕੇ ਦਾ ਸਮਾਨ ਕਿੰਨਾ ਹੋ ਗਿਆ ਵੀ।
ਏਦਾਂ ਹੀ ਹੁੰਦਾ ਹੁੰਦਾ ਇੰਡੀਆ ਜਦੋਂ ਕੀ ਲੈ ਲਿਆ।
Thank you ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਤੁਹਾਡਾ ਵੀ ਜੀ ਬਹੁਤ ਬਹੁਤ।
ਹੈ।
ਕੀ ਬਹੁਤ ਬਹੁਤ ਤੁਹਾਡਾ ਵੀ ਕਹਿੰਦਾ ਬਹੁਤ ਬਹੁਤ ਗਾਹਾਂ ਤਾਂ ਦੱਸ ਦੇ ਕੀ
ਤੁਹਾਡਾ ਵੀ ਬਹੁਤ ਬਹੁਤ ਖੁਸ਼ੀਆਂ ਤੁਹਾਡੀ ਬਦੌਲਤ ਆਈਆਂ ਜੀ।
ਹੋਰ ਸਹੀ ਗੱਲ ਆ।
ਤੁਹਾਡੇ ਨਾਲ ਹੀ ਸਭ ਕੁਝ ਹੋ ਗਿਆ ਵਧੀਆ ਇੱਥੇ।
ਅਸੀਂ ਵੀ ਇੰਨੇ ਖੁਸ਼ ਹੋਏ ਆ ਕਾਕਾ ਆਉਣ ਨਾਲ, ਸਾਰੇ ਜਣੇ ਇੰਨੀਆਂ ਖੁਸ਼ੀਆਂ ਆਈਆਂ ਘਰ ਦੇ ਵਿੱਚ।
ਜੇ
ਠੀਕ ਆ ਜੀ,
ਠੀਕ ਹੈ ਜੀ, ਚਲੋ ਖਾਓ ਪੀਓ ਹੁਣ।
ਕਰ ਲਓ ਜੀ ਇਕੱਠੇ ਆਪਣਾ ਕੇਕ ਕੱਟ।
ਚਲੋ
ਬਹੁਤ ਬਹੁਤ ਪਰਮਾਤਮਾ ਸਾਰਿਆਂ ਨੂੰ ਬਹੁਤਾ ਬਹੁਤਾ ਦੇਵੇ।
thank you ਜੀ ਬਹੁਤ ਬਹੁਤ ਸਾਰਿਆਂ ਦਾ ਇੰਨਾ ਕੁਝ।
ਚਲੋ ਹਾਂ।
ਹਾਂ।